ਕੀ ਆਪਣੇ ਦੁੱਖਾਂ ਨੂੰ ਸੁਣਾਉਂਦੇ ਆਪ ਸੁਣ ਕੇ ਹੈਰਾਨ ਹੋਵੋਗੇ ਇੱਕ ਵਿਸ਼ੇਦ ਹੈ ਹਰ ਮਨੁੱਖ ਬੜਾ ਸੋਹਣਾ ਵਕਤਾ ਹੈ ਕਿ ਦੁੱਖ ਕਿਸੇ ਕੋਲ ਵੀ ਸੁਣ ਲੋ ਦੇ ਦੁੱਖ ਬੜੇ ਸੋਹਣੇ ਢੰਗ ਨਾਲ ਸੁਣਾਏਗਾ ਬੜੇ ਸੋਹਣੇ ਹਰ ਮਨੁੱਖ ਇਸ ਤ੍ਰੇ ਪੁਰਸ਼ ਦੁੱਖਾਂ ਦਾ ਬਹੁਤ ਵਧੀਆ ਵਕਤ ਹੈ ਸੁਖ ਦਾ ਤੇ ਕੁਝ ਪਤਾ ਹੀ ਕੋਈ ਨਹੀਂ ਜਿਹਨੂੰ ਸੁਖ ਸਮਝਦਾ ਉਹ ਹੈ ਹੀ ਨਹੀਂ ਅਰ ਸੁਖ ਦੁੱਖ ਤੇ ਜ ਬਦਲ ਜਾਂਦੇ ਇਸ ਵਾਸਤੇ ਦੁੱਖ ਦੇ ਵਕਤੇ ਤੇ ਸਾਰੇ ਕਿਸੇ ਕੋਲ ਬੈਠੋ ਜਿਹੜਾ ਢੰਗ ਨਾਲ ਬੈਠੋ ਤੇ ਰਿਸ਼ਤਾ ਢੰਗ ਦਾ ਜੁੜ ਜਾਏ ਉਹ ਆਪਣੇ ਦੁਖੀ ਸੁਣਾਏ ਸਤਗੁਰ ਕਹਿੰਦੇ ਨੇ ਕਿਸ ਪੇ ਖੋਲੋਂ ਗੰਠੜੇ ਦੁਖੇ ਪਰ ਆਇਆ ਮੈਂ ਵੀ ਆਪਣੇ ਦੁੱਖਾਂ ਦੀ ਪੰਡ ਕਿਸੇ ਦੇ ਅੱਗੇ ਖੋਲਣਾ ਚਾਹਦਾ ਤੇ ਹਰ ਬੰਦੇ ਕੋਲ ਹੈ ਕਿ ਦੁੱਖਾਂ ਦੀ ਪੰਡ ਤੋਂ ਇਲਾਵਾ ਹੋਰ ਹੈ ਕਿ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਵੀ ਮੈਂਸ ਕਰਦੇ ਹਰ ਮਨੁੱਖ ਕੋਲ ਦੁੱਖਾਂ ਦੀ ਪੰਡ ਤੋਂ ਇਲਾਵਾ ਕੁਝ ਵੀ ਨਹੀਂ ਸਿਆਣਾ ਮਨੁੱਖ ਕਤਈ ਦੁੱਖਾਂ ਦੀ ਪੰਡ ਕਿਸੇ ਦੇ ਅੱਗੇ ਨਹੀਂ ਖੋਲਦਾ ਪਤਾ ਹੈ ਕਿ ਆ ਉਹਨੂੰ ਪਤਾ ਮੈਂ ਖੋਲਿਆ ਤੇ ਅਜੇ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ ਉਹਨੇ ਸੈਂਕੜੇ ਦੁੱਖ ਸੁਣਾ ਲੈਣਾ ਚੁੱਕੀ ਨਹੀਂ ਕਰਨਾ। ਚੁੱਕੀ ਆਪਣਾ ਇੱਕ ਦੁੱਖ ਸੁਣਾਣਾ ਉਹਦੇ ਸੈਂਕੜੇ ਸੁਣਨੇ ਪੈਣਗੇ। ਉਹ ਮੇਰੀ ਪੰਡ ਹੋਰ ਭਾਰੀ ਕਰ ਦੇਗਾ। ਇੱਕ ਤੇ ਮੇਰੇ ਆਪਣੇ ਦੁੱਖਾਂ ਦੀ ਪੰਡ ਇੱਕ ਹੋਰ ਸੁਣਾ ਥੋੜਾ ਅੱਗੇ ਭਾਰੀ ਕਰ ਦੇ। ਸਿਆਣਾ ਮਨੁੱਖ ਆਪਣੇ ਦੁੱਖਾਂ ਦੀ ਬੋਟਲੀ ਕਿਸੇ ਦੇ ਗੋਨੇ ਖੋਲਦਾ ਤੁਸੀਂ ਖੋਲ ਕੇ ਦੇਖਣਾ ਇਕ ਦੁੱਖ ਆਪਣਾ ਸੁਣਾਓ ਹੁਣ ਬਾਕੀ ਉਹਦੇ ਸੁਣੋ ਉਚੋਪੇ ਨਹੀਂ ਕਰੇਗਾ ਕਿਸ पे ਖੋਲੋਂ ਗੰਠੜੀ ਦੁਖੇ ਭਰ ਆਇਆ ਮੈਂ ਆਪਣੇ ਦੁੱਖਾਂ ਦੀ ਪੰਡ ਕੇ ਦੇ ਅੰਗੋਂ ਖੋਲਾ ਅਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ ਸਿਆਣੇ ਮਨੁੱਖ ਨਹੀਂ ਸੁਣਾਂਦੇ ਇਹ ਗੱਲ ਵੱਖਰੀ ਐ ਸਿਆਣੇ ਮਨੁੱਖਾਂ ਕੋਲ ਦੁੱਖਾਂ ਦੀ ਪੰਡ ਭਾਰੀ ਬਹੁਤ ਜ਼ਿਆਦਾ ਹੁੰਦੀ ਹੈ ਸਿਆਣੇ ਨੂੰ ਦੁੱਖ ਜ਼ਿਆਦਾ ਮਹਿਸੂਸ ਹੁੰਦਾ ਛੋਟਾ ਵੀ ਵੱਡਾ ਮਹਿਸੂਸ ਹੁੰਦਾ ਹੈ ਕਾਰਨ ਸੁਚੇਤ ਸਿਆਣਾ ਹੈ ਦੁੱਖ ਨਾ ਮਹਿਸੂਸ ਹੋਵੇ ਪੀੜਾ ਨਾ ਮਹਿਸੂਸ ਹੋਵੇ ਜਗਾਂ ਨੂੰ ਡਾਕਟਰ ਸੌਣ ਕਰ ਦਿੰਦਾ ਆਪਰੇਸ਼ਨ ਕਰਨ ਲੱਗੇ ਇਸ ਵਾਸਤੇ ਕੁਝ ਜਾਨਵਰ ਨੇ ਕੁਝ ਪਸ਼ੂ ਨੇ ਇਤਨੀ ਪੀੜਾ ਨਹੀਂ ਮਹਿਸੂਸ ਕਰਦੇ ਜਿੰਨਾ ਮਨੁੱਖ ਕਰਦਾ ਹੈ ਇਹਦੀ ਮੈਸਤੀ ਇਸ ਸਵਾਲ ਸੇ ਕੁਝ ਵਿਦਵਾਨਾਂ ਨੇ ਜੀਵ ਸ਼ਾਸਤਰੀਆਂ ਨੇ ਐਸਾ ਵੀ ਕਹਿ ਦਿੱਤਾ ਹੈ ਐਸੇ ਵੀ ਜੀਵ ਨੇ ਪੀੜਾ ਮਹਿਸੂਸ ਕਰ ਸਕਣ ਇਤਨੀ ਸਮਰਥਾ ਹੀ ਨਹੀਂ ਹੈ ਜੀਵ ਤੇ ਦਾਣਿਆਂ ਦੇ ਚ ਵੀ ਹੈ ਜੇ ਤੇ ਦਾਣੇ ਅਨਕੇ ਜੀਆਂ ਬਾਜ ਨਾ ਕੋ ਅਚੇਤ ਨੇ ਪੀੜਾ ਮਹਿਸੂਸ ਨਹੀਂ ਕਰ ਸਕਦੇ ਘਾਸ ਦੇ ਵਿੱਚ ਵੀ ਜੀਵ ਹੈ ਬੜਾ ਪਰਬਲ ਹੈ ਇਹ ਜਲਵਕ੍ਰੀਏ ਹਿਰਦਾ ਕੋਮਲ ਹੋ ਜਾਏ ਤਾਂ ਖੇਦ ਕੁਝ ਹੋਰ ਬਣ ਜਾਂਦੀ ਰਾਬੀਆ ਇੱਕ ਦਿਨ ਘਾਸ ਤੇ ਬੈਠੇ ਸੀ ਤੇ ਕੁਰਾਨ ਪੜ੍ਹ ਰਹੀ ਸੀ ਹਸਨ ਨੇ ਕਿਹਾ ਰਾਬੀਆ ਘਾਸ ਦੇ ਚ ਵੀ ਜੀਵ ਹੁੰਦੇ ਤੂੰ ਘਾਸ ਤੇ ਬੈਠੇ ਬੀਐਨਵੀ ਕਹੈ ਤੂੰ ਵੀ ਤੇ ਕਾਸਤੇ ਚੱਲ ਕੇ ਆ ਰਹੇ ਆਂ ਤੂੰ ਵੀ ਤੇ ਲਤਾੜ ਦਾ ਆ ਰਹੇ ਆਂ ਔਰ ਕਹਿ ਦਿੱਤਾ ਮੈਨੂੰ ਅਹਿਸਾਸ ਕਰਾਇਆ ਤੂੰ ਬੈਤਰ ਹੈ ਪਰ ਮੈਂ ਕੀ ਕਰਾਂ ਇਸ ਤੋਂ ਇਲਾਵਾ ਹੋਰ ਕਿੱਥੇ ਬੈਠਾਂ ਅਚੇਤ ਨੇ ਅਚੇਤ ਸੁਚੇਤ ਦਾ ਵਰਤਣ ਬਲੇਵੈ ਅਚੇਤ ਸੁਚੇਤ ਦੀ ਖੁਰਾਕ ਵੀ ਐਵੀ ਮੈਲਕ ਘਾਸ ਲਾ ਲਓ ਗਮਵਾ ਮਜਾ ਪੇਦਾ ਬੱਕਰੀਆਂ ਜ਼ਿਆਦਾ ਸੁਚੇਤ ਨੇ ਬਨਸਪਤੀ ਘਾਸ ਉਹਨਾਂ ਦੀ ਖੁਰਾਕ ਹੈ ਭੇਡਾਂ ਬੱਕਰੀਆਂ ਹਿਰਨੀਆਂ ਨਾਲੋਂ ਖਰਗੋਸ਼ਾਂ ਨਾਲੋਂ ਸ਼ੇਰ ਜ਼ਿਆਦਾ ਸੁਚੇਤ ਹੈ ਸਭ ਉਹਨਾਂ ਦੀ ਖੁਰਾਕ ਨੇ ਖੁਰਾਕ ਕੁਦਰਤ ਜ਼ਿਆਦਾ ਪੈਦਾ ਕਰਦੀ ਜਿਤਨਾ ਘਾਸ ਪੈਦਾ ਕਰਦੀ ਹੈ ਜੰਗਲਾਂ ਵਿੱਚ ਇਤਨੇ ਹਿਰਨ ਨਹੀਂ ਨੇ ਇਤਨੇ ਸੰਭਰ ਤੇ ਚਿੱਤਲ ਨਹੀਂ ਨੇ ਪਰ ਈਸ਼ਵਰ ਜਿਤਨੇ ਚਿੱਤਲ ਹਿਰਨ ਪੈਦਾ ਕਰਦਾ ਇਤਨੇ ਸ਼ੇਰ ਨਹੀਂ ਨੇ ਉਹਨਾਂ ਨੂੰ ਖਾਣ ਵਾਲੇ ਇਤਨੇ ਨਹੀਂ ਰਜ਼ਕ ਖਾਣ ਵਾਲੇ ਤਾਂ ਰਜ਼ਕ ਹਮੇਸ਼ਾ ਹੀ ਜ਼ਿਆਦਾ ਹੁੰਦਾ ਹੈ ਤੇ ਫਿਰ ਰਜ਼ਕ ਖਾਣ ਵਾਲਾ ਬਾਅਦ ਵਿੱਚ ਪੈਦਾ ਹੁੰਦਾ ਹੈ ਰਜ਼ਕ ਪਹਿਲੇ ਪੈਦਾ ਹੁੰਦਾ ਹੈ ਇਹ ਵੀ ਮੈਨੇਜ਼ ਕਰਦੇ ਆ ਪਹਿਲੇ ਦੇ ਤੇ ਰਜ਼ਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਰਿਜ਼ਕ ਪਹਿਲੇ ਪੈਦਾ ਹੁੰਦਾ ਹੈ ਰਿਜ਼ਕ ਨੂੰ ਖਾਣ ਵਾਲਾ ਬਾਅਦ ਵਿੱਚ ਇਹਦੇ ਵਿੱਚ ਉਦਾਹਰਣ ਇੱਕ ਬੜਾ ਬਾ ਕਮਾਲ ਦਿੱਤਾ ਹੈ ਇਰਾਨੀ ਸੂਫੀ ਸੰਤ ਨੇ ਉਹ ਕਹਿੰਦਾ ਹੈ ਗਮੇ ਰੋਜ਼ੀ ਮਖੁਰ ਰਿਜ਼ਕ ਦਾ ਗਮ ਨਾ ਕਰੇ ਉਹ ਕੀ ਨਾ ਕਰੇ ਕਿਉਂ غمے روزی مخن مزن اورا کے دفتر را کے پیشے استفل ایزر کل کند پستانے مادر را ماں دے اسنا دے چھو دو دو پہلے پیدا ہوندہ ہے بچے دا جنم باب دے چھو رزق پہلے شیخ سادی میں <تصفح> کیوں غم کرا بچے دا جنم باب دے چھو دا ہے رزق پہلے بن جاندہ ہے پہلے بن جاندہ ہے ਪਹਿਲੇ ਦੇਤੇ ਰੇਜਕ ਸੁਬਾਹ ਸਤਿਗੁਰਾਂ ਦੀ ਬਾਣੀ ਪਾਛੇ ਦੇਤੇ ਜੰਤ ਉਪਾਹ ਜੋ ਜਿਤਨਾ ਅਚੇਤ ਹੈ ਉਸ ਤੋਂ ਉੱਚਾ ਜੋ ਸੁਚੇਤ ਹੈ ਉਦੀ ਓਕੜਕ ਐਵੀ ਮੈਂਸ ਕਰਦੇ ਉਦੀ ਓਕੜਕ ਜਿਤਨਾ ਸੁਚੇਤ ਮਨੁੱਖ ਪ੍ਰਾਣੀ ਹੋਵੇਗਾ ਉਤਨਾ ਪੀੜਾ ਜ਼ਿਆਦਾ ਮਹਿਸੂਸ ਕਰੇਗਾ ਦੁੱਖ ਜ਼ਿਆਦਾ ਮਹਿਸੂਸ ਸਾਰੇ ਕਾਇਨਾਤ ਦੇ ਚੋਂ ਮਨੁੱਖ ਜ਼ਿਆਦਾ ਸੁਚੇਤ ਹੈ ਇਸ ਵਾਸੇ ਦੁੱਖ ਇਸ ਨੂੰ ਜ਼ਿਆਦਾ ਮਹਿਸੂਸ ਹੁੰਦਾ ਹੈ ਫਿਰ ਮਨੁੱਖਾਂ ਵਿੱਚੋਂ ਜਿਹੜਾ ਦਾਰਸ਼ਨਿਕ ਚਿੰਤਕ ਫਲਸਫਰ ਗਹਿਰ ਗੰਭੀਰ ਹੈ ਉਹ ਜਿੰਨੀ ਪੀੜਾ ਮਹਿਸੂਸ ਕਰਦਾ ਹੈ ਆਮ ਮਨੁੱਖ ਕਿੰਨੀ ਨਹੀਂ ਕਰਦਾ ਇਹ ਵੀ ਮੈਂਸ ਕਰਦਾ ਹੈ ਉਹ ਜ਼ਿਆਦਾ ਕਰਦਾ ਹੈ ਕਿਉਂਕਿ ਜ਼ਿਆਦਾ ਸੁਚੇਤ ਹੈ ਇਹ ਹੁਣੇ ਅਜ਼ ਕੀਤੀ ਹੈ ਜਿਵੇਂ ਜਿਵੇਂ ਕੋਈ ਅਚੇਤ ਹੋਵੇਗਾ ਪੀੜਾ ਘਟ ਮਹਿਸੂਸ ਹੋਵੇ ਘਟ ਮਹਿਸੂਸ ਕੋਈ ਇੱਕ ਐਸਾ ਵੀ ਹੁੰਦਾ ਜਿਵੇਂ ਚਲੋ ਇਸ਼ਾਰਾ ਕਰ ਦਈਏ ਕੁਝ ਘੋੜੇ ਐਸੇ ਨੇ ਜਿੰਨੇ ਚਿਰ ਤੱਕ ਚਾਬਕ ਮਾਰੋ ਨਾ ਨਹੀਂ ਚੱਲਦੇ ਕੁਝ ਐਸੇ ਨੇ ਬਸ ਕੌੜਾ ਫਿੜਕਾਰਨਾ ਤੇ ਪੈਂਦਾ ਹੈ ਮਾਰਨਾ ਨਹੀਂ ਪੈਂਦਾ ਚੱਲ ਪੈਂਦੇ ਕੁਝ ਸਿਰਫ ਆਵਾਜ਼ ਕਰਨੇ ਪੈਂਦੀ ਹੈ ਚੱਲ ਪੈਂਦੇ ਨੇ ਪਰ ਹਤਿਆੰਤ ਸਿਆਣਾ ਘੋੜਾ ਇਸ਼ਾਰੇ ਨਾਲ ਜੰ ਇਸ਼ਾਰੇ ਨਾਲ ਜੰ ਇਸ ਨੂੰ ਇੰਜ ਬਿਆਨ ਕੀਤਾ ਜਾਂਦਾ ਹੈ ਜਿਹੜਾ ਮਨੁੱਖ ਸਿਰਫ ਇਸ਼ਾਰਾ ਹੀ ਸਮਝ ਜਾਂਦਾ ਹੈ ਬਹੁਤ ਸਿਆਣਾ ਹੈ ਬਹੁਤ ਸਿਆਣਾ ਜਿਹੜਾ ਕਹਿਣ ਤੇ ਥੋੜਾ ਜਿਹਾ ਸਮਝਦਾ ਹੈ ਉਹਨਾਂ ਨੇ ਬਕਾਇਦਾ ਅਵਸਥਾਾਂਾਂ ਬੜਾਈਆਂ ਗਿਆ ਨਾਮ ਦਿੱਤੇ ਹੋਣ ਜੋ ਇਸ਼ਾਰੇ ਨੂੰ ਸਮਝ ਜਾਂਦਾ ਦੇਵਤਾ ਤੇ ਪਰਿਸ਼ਤ ਜੋ ਕਹਿਣ ਤੇ ਸਮਝਦਾ ਮਨੁੱਖ ਹੈ ਤੇ ਜੋ ਕਹਿਣ ਤੇ ਵੀ ਨਹੀਂ ਸਮਝਦਾ ਇਹਨੂੰ ਮਨੁੱਖ ਕਹਿਣ ਦੀ ਲੋੜ ਨਹੀਂ ਪਸ਼ੂ ਪਸ਼ੂ ਜਿੱਥੇ ਬੋਲਿਆ ਵੀ ਵਿਅਰਥ ਚਲਾ ਜਾਂਦਾ ਹੈ ਜਿੱਥੇ بڑے بڑے ਅਵਤਾਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਜਿੱਥੇ ਗੁਰੂ ਪੈਗੰਬਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ बड़े-बड़े बुजुर्गों बड़े ते बवुल भी व्यर्थ चले जाते ने इणो मनुख कैण दी भी की लोड़े ते पशु इशारा समझदा है फरिश्ता देवता तुmerz करना जो इतना सयाणा मनुख है कि देवताए इणो पीड़ा ज्यादा होवे दुख ज्यादा होवे जितना मनुख चेतन होवे छोटी पीड़ा बहुत वड्डी लगेगी ਜਿਤਨਾ ਅਚੇਤ ਹੈ ਬਹੁਤ ਵੱਡੀ ਪੀੜਾ ਛੋਟੀ ਲੱਗੇਗੀ ਇਹ ਵੀ ਮਹਿਸਸ ਕਰਦੇ ਕਿਸੇ ਨੂੰ ਮਾਮੂਲੀ ਜਿਹਾ ਵੀ ਅਪਜਸ ਆਤਮ ਹੱਤਿਆ ਤੇ ਮਜਬੂਰ ਕਰ ਦਿੰਦਾ ਹੈ ਤੇ ਕਿਸੇ ਦਾ ਰੋਜ਼ ਪਹਾੜਾਂ ਜੈਸਾ ਅਪਜਸ ਹੁੰਦਾ ਹੈ ਸਿਰ ਤੇ ਜੋ ਵੀ ਨਹੀਂ ਰਹਿੰਦੀ ਕੁਝ ਵੀ ਨਹੀਂ ਕੁਝ ਵੀ ਜਿਤਨਾ ਸਿਆਣਾ ਮੈਥ ਉਸ ਮਨ ਖੋਵੇਗਾ ਉਤਨੇ ਮਾਨਸਿਕ ਤੇ ਸਰੀਰਕ ਪੀੜਾ ਜ਼ਿਆਦਾ ਮਹਿਸੂਸ ਕਰੇਗਾ ਕਿਉਂਕਿ ਜ਼ਿਆਦਾ ਮਹਿਸੂਸ ਕਰਨ ਵਾਸਤੇ ਉਹਦੇ ਕੋਲ ਜ਼ਿਆਦਾ ਸਮਝ ਹੈ ਜ਼ਿਆਦਾ ਚੇਤਨਾ ਹੈ ਜ਼ਿਆਦਾ ਸੁਚੇਤ ਹੈ ਇਹੀ ਤੇ ਕਾਰਨ ਹੈ ਜਦੋਂ ਆਪਰੇਸ਼ਨ ਡਾਕਟਰ ਕਰਦਾ ਹੈ ਅਚੇਤ ਕਰ ਦਿੰਦਾ ਹੈ